ਇਹੀ ਦਾਅਵਾ ਬੀਜੇਪੀ ਵੀ ਕਰ ਚੁੱਕੀ ਹੈ। ਸ਼ੀਤਲ ਅੰਗੁਰਾਲ ਕਹਿੰਦੇ ਕਿ ਸੀਟ ਸਾਡੀ ਹੈ ਤੇ ਘਰ ਹੀ ਆਉਣੀ ਹੈ।
ਨਹੀਂ, ਸੀਟ ਘਰ ਕਿੱਦਾਂ ਨਹੀਂ ਕਿਹਾ, ਪਹਿਲੇ ਇੱਥੇ ਬੀਜੇਪੀ ਦਾ ਐਮਐਲਏ ਹੈਗਾ। ਦੋਨੇ ਮੈਂਬਰ ਪਾਰਲੀਮੈਂਟ ਔਰ ਵਿਧਾਇਕ ਦੋਨੇ ਲੱਗੇ ਹੋਣ, ਦੋਨਾਂ ਨੇ ਬੜਾ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜਿਆ ਔਰ ਇਹ ਵਿਧਾਨ ਸਭਾ ਜਿਹੜੀ ਹੈਗੀ ਹੈ, ਬੀਜੇਪੀ ਵੀ ਹਾਰੀ ਹੈ। ਬੜੀ ਪਹਿਲੇ ਤੇ ਹੈਰਾਨੀ ਦੀ ਗੱਲ ਹੈਗੀ ਹੈ ਕਿ ਇੱਕ ਆਦਮੀ ਪਹਿਲਾਂ ਜਿਸ ਨੂੰ 5 ਸਾਲ ਵਾਸਤੇ ਵਿਧਾਇਕ ਬਣਾਇਆ ਸੀ, ਐਮਐਲਏ ਬਣਾਇਆ ਸੀ, ਉਹ 2 ਸਾਲ ਬਾਅਦ ਅਸਤੀਫਾ ਦੇ ਕੇ ਚਲਾ ਜਾਂਦਾ ਹੈਗਾ। ਉਹ ਲੋਕਾਂ ਦੇ ਨਾਲ ਧੋਖਾ ਹੋ ਗਿਆ। ਐਮਐਲਏ ਪੰਜਾਬ ਦੇ 92 ਨੇ ਤੇ ਇਕੱਲੇ ਨੂੰ ਕੋਈ ਤਕਲੀਫ ਹੁੰਦੀ ਸੀ ਜਾਂ ਇਕੱਲੇ ਦਾ ਕੰਮ ਕਿਉਂ ਨਹੀਂ ਸੁਣਦੇ? ਤੁਸੀਂ ਦੱਸੋ ਕਿ ਜਿਹੜਾ ਉਮੀਦਵਾਰ ਪਹਿਲੇ ਵਿਧਾਨ ਸਭਾ 'ਚ ਜ਼ਮਾਨਤ ਜ਼ਬਤ ਕਰਾ ਕੇ ਆਇਆ ਹੋਏ, ਅੱਜ ਇੱਥੇ ਆ ਕੇ ਐਮਪੀ ਬਣ ਕੇ ਚਲਾ ਗਿਆ। ਅੱਜ ਦੂਜੀਆਂ ਪਾਰਟੀਆਂ ਦੇ ਜਿਹੜੇ ਪਹਿਲਾਂ ਆਮ ਆਲਰੇਡੀ ਮੌਜੂਦਾ ਐਮਐਲਏ ਹੈਗੇ ਨੇ, ਉਹ ਘਰਾਂ 'ਚ ਬੈਠੇ ਨੇ, ਸਰਕਾਰੀ ਦਰਬਾਰਿਆਂ ਦੀ ਕੋਈ ਸੁਣਵਾਈ ਨਹੀਂ। ਸੋ ਲੋਕਾਂ ਨੇ ਇੱਕ ਹੋਰ ਉੱਦਾਂ ਦਾ ਬੰਦਾ ਇਕੱਠਾ ਨਹੀਂ ਕਰਨਾ ਹੈਗਾ। ਜੇ ਪਬਲਿਕ ਹੈ, ਸਭ ਜਾਣਤੀ ਹੈ।
ਦੇ ਦਿੱਤੀ ਗਈ ਹੈ, ਫੈਸਲਾ ਕਰ ਦਿੱਤਾ ਗਿਆ ਔਰ ਸਵਾਲ ਜਵਾਬ ਕਰਨੇ ਵੀ ਲਾਜ਼ਮੀ ਹੈ ਕਿਉਂਕਿ ਚੋਣਾਂ ਸਿਰ ਤੇ ਖੜੀਆਂ ਨੇ। ਭਗਤ ਸਾਹਿਬ, ਸਭ ਤੋਂ ਪਹਿਲਾਂ ਬਹੁਤ ਮੁਬਾਰਕਾਂ, ਤੁਹਾਨੂੰ ਟਿਕਟ ਦਿੱਤੀ ਗਈ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਹਾਡੇ ਵਨ ਇੰਡੀਆ ਚੈਨਲ ਦਾ।
ਇੰਡੀਆ ਤੋਂ।
ਤੁਸੀਂ ਆ ਕੇ ਮੇਰੇ ਵਿਚਾਰ ਜਾਣਨੇ ਚਾਹੇ ਨੇ। ਔਰ ਸਭ ਤੋਂ ਪਹਿਲੇ ਮੈਂ ਆਪਣੇ ਸੁਪਰੀਮੋ ਔਰ ਆਮ ਆਦਮੀ ਪਾਰਟੀ ਦੇ ਹੈੱਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਦੇ ਨਾਲ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਸਾਡੀ ਪੰਜਾਬ ਦੀ ਜਨਤਾ ਦੇ ਹਰਮਨ ਪਿਆਰੇ ਨੇਤਾ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਨੇ, ਉਹਦੇ ਨਾਲ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਕਿ ਸਾਡੇ ਨੈਸ਼ਨਲ ਸੰਗਠਨ ਮੰਤਰੀ ਨੇ, ਉਹਨਾਂ ਦੀ ਕਿਰਪਾ ਨਾਲ ਉਹਨਾਂ ਨੇ ਜੋ ਮੇਰੇ ਤੇ ਵਿਸ਼ਵਾਸ ਜਤਾਇਆ ਹੈਗਾ, ਮੈਂ ਉਹਨਾਂ ਦਾ ਧੰਨਵਾਦ ਕਰਨਾ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਔਰ ਨਾਲ ਉਹਨਾਂ ਨਾਲ ਵਾਅਦਾ ਕਰਨਾ ਕਿ ਮੈਂ ਤਹਿ ਦਿਲੋਂ ਦਿਨ ਰਾਤ ਮਿਹਨਤ ਕਰਕੇ ਇਹ ਸੀਟ ਜੋ ਹੈ ਮੈਂ ਜਿੱਤਾਂਗਾ, ਕਿਤੇ ਵੀ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗਾ।
ਇਹੀ ਦਾਅਵਾ ਬੀਜੇਪੀ ਵੀ ਕਰ ਚੁੱਕੀ ਹੈ। ਸ਼ੀਤਲ ਅੰਗੁਰਾਲ ਕਹਿੰਦੇ ਕਿ ਸੀਟ ਸਾਡੀ ਹੈ ਤੇ ਘਰ ਹੀ ਆਉਣੀ ਹੈ। ਤੁਸੀਂ ਫਿਰ ਹੁਣ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਇਹੀ ਜਿੱਤੀ ਗਈ ਹੈ?
ਨਹੀਂ, ਸੀਟ ਘਰ ਕਿੱਦਾਂ ਨਹੀਂ ਕਿਹਾ, ਪਹਿਲੇ ਇੱਥੇ ਬੀਜੇਪੀ ਦਾ ਐਮਐਲਏ ਹੈਗਾ। ਸੀਟ ਜਿਹੜੀ ਹੈਗੀ ਉਹਨਾਂ ਕੋਲ ਕਿੱਦਾਂ ਆਣੀ ਹੈ? ਬੀਜੇਪੀ ਤੇ ਤੋਂ ਪਿੱਛੇ ਹਾਰੀ, 22 ਚ ਹਾਰੀ ਹੈ ਤੇ ਹੁਣ ਵੀ ਜਿਹੜੀ ਹੈਗੀ ਹੈ, ਦੋਨੇ ਮੈਂਬਰ ਪਾਰਲੀਮੈਂਟ ਔਰ ਵਿਧਾਇਕ ਦੋਨੇ ਲੱਗੇ ਹੋਣ, ਦੋਨਾਂ ਨੇ ਬੜਾ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜਿਆ ਔਰ ਇਹ ਵਿਧਾਨ ਸਭਾ ਜਿਹੜੀ ਹੈਗੀ ਹੈ, ਬੀਜੇਪੀ ਵੀ ਹਾਰੀ ਹੈ, ਕਾਂਗਰਸ ਜਿੱਤੀ ਹੈਗੀ ਹੈ। ਇੱਕ ਨੰਬਰ 2, ਪਰ ਮੈਂ ਇਸ ਨੂੰ ਵਿਧਾਨ ਸਭਾ ਔਰ ਲੋਕ ਸਭਾ ਦਾ ਇਲੈਕਸ਼ਨ ਦਾ ਇੱਕ ਨੂੰ ਅਲੱਗ ਮੰਨਣਾ ਵਾ, ਕਿਉਂਕਿ ਲੋਕ ਸਭਾ ਦਾ ਔਰ ਵਿਧਾਨ ਸਭਾ ਦਾ ਇਲੈਕਸ਼ਨ ਦਾ ਆਪਣੇ 'ਚ ਬਹੁਤ ਫਰਕ ਹੁੰਦਾ ਹੈ। ਕਿਉਂਕਿ ਤੁਸੀਂ ਦੇਖਿਆ ਹੋਣਾ ਹੈ ਕਿ ਜਿਹੜਾ ਆਦਮੀ ਅੱਜ ਤੋਂ 2 ਸਾਲ ਪਹਿਲੇ ਐਜ਼ ਏ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਸੀਐਮ ਹੁੰਦੇ ਹੋਏ ਆਪਣੀ ਜ਼ਮਾਨਤ ਜ਼ਬਤ ਕਰਾ ਕੇ ਆਏ ਵਿਧਾਨ ਸਭਾ 'ਚ, ਇੱਥੇ ਆ ਕੇ ਉਹ ਮੈਂਬਰ ਪਾਰਲੀਮੈਂਟ ਬਣ ਗਏ, ਕਿਉਂਕਿ ਲੋਕਾਂ ਦਾ ਵੋਟ ਪਾਉਣ ਲੱਗਿਆ ਲੋਕ ਸਭਾ ਵੇਲੇ ਹੋਰ ਨਜ਼ਰੀਆ ਹੁੰਦਾ ਹੈ ਔਰ ਵਿਧਾਨ ਸਭਾ ਵੇਲੇ ਹੋਰ ਨਜ਼ਰੀਆ ਹੁੰਦਾ ਹੈ। ਸੋ ਅਗਰ ਇਸ ਲੋਕ ਸਭਾ 'ਚ ਆਮ ਆਦਮੀ ਪਾਰਟੀ ਨੂੰ ਵੋਟਾਂ ਇੱਥੇ ਘੱਟ ਪਈਆਂ, ਤੇ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਇੱਥੇ ਵੋਟਾਂ ਉਹਨਾਂ ਦੀਆਂ ਘੱਟ ਹੈਗੀਆਂ।
2022 ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਹੀ ਸ਼ੀਤਲ ਅੰਗੁਰਾਲ ਨੂੰ ਜਿਤਾਇਆ ਗਿਆ ਸੀਗਾ, ਤੁਹਾਨੂੰ ਐ ਨਹੀਂ ਲੱਗਦਾ ਕਿ ਉਹ ਟਫ ਕੰਟੈਸਟੈਂਟ ਹੋ ਸਕਦੇ ਆ?
ਕਿੱਦਾਂ ਟਫ ਕਰਨ ਦੇ ਹੁੰਦੇ ਨੇ? ਵੋਟਾਂ ਹਮੇਸ਼ਾ ਪਾਰਟੀ ਨੂੰ ਪੈਂਦੀਆਂ ਹੈਗੀਆਂ, ਪਾਰਟੀ ਨੂੰ ਵੋਟਾਂ ਪੈਂਦੀਆਂ ਹੈਗੀਆਂ। ਇਸ ਕਰਕੇ ਜੋ ਹੈ ਉੱਥੇ ਤੁਸੀਂ ਦੇਖਿਆ ਨਾ, ਜਿਹੜਾ ਮੌਜੂਦਾ ਐਮਐਲਏ ਸੀ, ਮੈਂ ਪੁਰਾਣਾ ਸੀ, ਅਸੀਂ ਹਾਰ ਗਏ, ਉਹ ਜਿੱਤ ਗਿਆ, ਕਿਉਂਕਿ ਪਾਰਟੀ ਦੀ ਜਿਹੜੀ ਵੇਵ ਹੁੰਦੀ ਹੈ, people cast vote to the party. ਇੱਦਾਂ ਹੀ ਹੁਣ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਅੱਛੇ ਕੰਮ ਕੀਤੇ ਨੇ, ਜਿਸ ਨੂੰ ਵੇਖ ਕੇ ਮੈਂ ਆਇਆ ਵਾਂ। ਔਰ ਦੇਖੋ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਦੇ ਵਿੱਚ ਬਿਜਲੀ ਫ੍ਰੀ, ਪੜ੍ਹਾਈ ਫ੍ਰੀ, ਸਿੱਖਿਆ ਫ੍ਰੀ, ਨੌਕਰੀਆਂ 43,000 ਬਿਨਾਂ ਕਰਪਸ਼ਨ ਦੇ, ਬਿਨਾਂ ਪੈਸੇ ਦੇ, ਇਤਨੇ ਵੱਡੇ ਫਾਇਦੇ ਕੀਤੇ। ਉਹਦੇ ਬਾਅਦ ਮਾਤਾਵਾਂ ਭੈਣਾਂ ਨੂੰ ਬੱਸਾਂ ਤੇ ਫ੍ਰੀ ਸਵਾਰੀ ਮਿਲ ਰਹੀ ਹੈ, ਜਿੱਥੇ ਮਰਜ਼ੀ ਜਾਓ, ਸੈਰਾਂ ਕਰੋ, ਉੱਥੇ ਜਾਓ, ਚਿੰਤਪੁਰਨੀ ਜਾਓ, ਵੈਸ਼ਨੋ ਦੇਵੀ ਜਾਓ, ਹੋਰ ਜਗ੍ਹਾ ਜਿੱਥੇ ਜਾਣਾ, ਧਾਰਮਿਕ ਸਥਾਨ 'ਤੇ ਜਾਓ, ਇਤਨੀਆਂ ਅੱਛੀਆਂ ਸਹੂਲਤਾਂ। ਉਹਦੇ ਨਾਲ ਨਾਲ ਸਾਰਾ ਇੰਡਸਟਰੀ ਦੇ ਬਾਰੇ ਵੀ ਬਹੁਤ ਖਿਆਲ ਕੀਤਾ ਜਾ ਰਿਹਾ। ਸੋ ਸਰਕਾਰ ਇਹ 2-2.5 ਸਾਲ ਹੋਏ ਨੇ, ਸੋ ਆਉਣ ਵਾਲੇ ਸਮੇਂ 'ਚ ਹੋਰ ਅੱਛੇ ਕੰਮ ਹੋਣਗੇ। ਸੋ ਅੱਜ ਵੀ ਜੋ ਹੈ, ਜੋ ਇਲੈਕਸ਼ਨ ਹੋਣੇ, ਤੁਹਾਡੇ ਸਾਹਮਣੇ ਆ ਜਾਣਗੇ ਕਿ ਇਹ ਜਿਹੜੇ ਰਿਜ਼ਲਟ ਆਉਣਗੇ, ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਜਲੰਧਰ ਵੈਸਟ 'ਚ ਬਹੁਤ ਭਾਰੀ ਬਹੁਮਤ ਨਾਲ ਜਿੱਤੇਗਾ।
ਅੱਛਾ, ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਐਮਐਲਏਸ਼ਿਪ ਉਹਨਾਂ ਨੇ ਮਾਣੀ ਹੈ ਸ਼ੀਤਲ ਅੰਗੁਰਾਲ ਨੇ, ਉਸ ਵੇਲੇ ਤੁਸੀਂ ਵੀ ਉਹਨਾਂ ਦੇ ਨਾਲ ਸੀ, ਤੁਹਾਨੂੰ ਐਂ ਲੱਗਦਾ ਕਿ ਉਹ ਦੁਬਾਰਾ ਜਿੱਤਣ ਦੇ ਹੱਕਦਾਰ ਹੈਗੇ ਨੇ? ਤੁਸੀਂ ਤਾਂ ਨਾਲ ਵਿਚਰੇ ਹੋਵੋਗੇ ਉਹਨਾਂ ਦੇ।
ਕਿੱਦਾਂ ਜਿੱਤਣ ਦਾ ਹੱਕਦਾਰ ਨੇ ਜੀ? ਬੜੀ ਪਹਿਲੇ ਤੇ ਹੈਰਾਨੀ ਦੀ ਗੱਲ ਹੈਗੀ ਹੈ ਕਿ ਇੱਕ ਆਦਮੀ ਪਹਿਲਾਂ ਜਿਸ ਨੂੰ 5 ਸਾਲ ਵਾਸਤੇ ਵਿਧਾਇਕ ਬਣਾਇਆ ਸੀ, ਐਮਐਲਏ ਬਣਾਇਆ ਸੀ, ਉਹ 2 ਸਾਲ ਬਾਅਦ ਅਸਤੀਫਾ ਦੇ ਕੇ ਚਲਾ ਜਾਂਦਾ ਹੈਗਾ। ਉਹ ਲੋਕਾਂ ਦੇ ਨਾਲ ਧੋਖਾ ਹੋ ਗਿਆ। ਲੋਕੀ ਅੱਜ ਦੁਖੀ ਨੇ ਕਿ ਜਿਸ ਆਦਮੀ ਨੂੰ ਅਸੀਂ 5 ਸਾਲ ਚੁਣਿਆ, ਇਹਨਾਂ ਨੇ ਕਿਹਾ 2 ਸਾਲ ਬਾਅਦ ਅਸਤੀਫਾ ਕਿਉਂ ਦਿੱਤਾ? ਇਸ ਕਰਕੇ ਲੋਕੀ ਜਿਹੜੇ ਹੈਗੇ ਨੇ ਬਹੁਤ ਖਫਾ ਨੇ, ਬਹੁਤ ਨਾਰਾਜ਼ ਨੇ।
ਤੁਹਾਨੂੰ ਕੀ ਲੱਗਦਾ ਕਿਉਂ ਲਿੱਤਾ?
ਕਿਉਂ ਜੀ?
ਅਸਤੀਫਾ ਕਿਉਂ ਲਿੱਤਾ, ਤੁਹਾਨੂੰ ਕੀ ਲੱਗਦਾ?
ਨਹੀਂ, ਅਸਤੀਫਾ ਜਿਹੜਾ ਲਿਆ, ਕੁਛ ਤਾਂ ਮਜਬੂਰੀਆਂ ਹੋ ਗਈ, ਕੁਛ ਤਾਂ ਮਜਬੂਰੀਆਂ ਹੋ ਗਈ ਜੋ ਅਸਤੀਫਾ ਦਿੱਤਾ ਹੈਗਾ। ਇਸ ਕਰਕੇ ਹੁਣ ਉਹਦਾ ਪਰਸਨਲ ਮੈਟਰ ਹੈਗਾ, ਹੁਣ ਮੈਂ ਉਹਦੇ ਵਿੱਚ I cannot ਦੱਸ ਸਕਦਾ, ਉਹਨੂੰ ਪਤਾ ਹੋਏਗਾ ਇਹਦੇ ਬਾਰੇ, ਉਹ ਜ਼ਿਆਦਾ ਦੱਸ ਸਕਦਾ ਹੈਗਾ।
ਬਿਲਕੁਲ ਬਿਲਕੁਲ
ਬਾਕੀ ਮੈਨੂੰ ਇੰਨਾ ਪਤਾ ਹੈਗਾ ਕਿ ਜਿਸ ਆਦਮੀ ਨੂੰ 5 ਸਾਲ ਵਾਸਤੇ ਚੁਣਿਆ, ਉਹਦਾ ਫਰਜ਼ ਬਣਦਾ ਕਿ 5 ਸਾਲ ਵਾਸਤੇ ਲੋਕਾਂ ਦੀ ਸੇਵਾ ਕਰਨਾ।
ਨਹੀਂ, ਉਹ ਤਾਂ ਬਿਲਕੁਲ ਦਾਅਵਾ ਕਰਦੇ ਨੇ ਕਿ ਆਮ ਆਦਮੀ ਪਾਰਟੀ ਦੇ ਕੋਲ ਅਸੀਂ ਸੀਐਮ ਸਾਹਿਬ ਕੋਲ ਜਾਂਦੇ ਰਹੇ ਆ ਤਾਂ ਸਾਨੂੰ ਬੇਰੰਗ ਮੋੜਿਆ ਜਾਂਦਾ ਰਿਹਾ, ਕਦੀ ਵੀ ਸਾਡਾ ਜੋ ਅਸੀਂ ਕਰਵਾਉਣ ਜਾਂਦੇ ਸੀ ਪੰਜਾਬ ਵਾਸਤੇ, ਜਲੰਧਰ ਵੈਸਟ ਵਾਸਤੇ, ਕਦੀ ਕਰਨ ਨਹੀਂ ਦਿੱਤਾ।
ਨਹੀਂ, ਅਗਰ ਜਲੰਧਰ ਵਾਸਤੇ ਕਰਾਉਂਦੇ ਸੀ ਤੇ ਦੇਖੋ, ਜਾਂ ਤੇ ਸਾਰੇ ਉਹਨਾਂ ਦਾ ਬਿਹੇਵੀਅਰ ਸਾਰੇ 92 ਐਮਐਲਏ ਨਾਲ ਦਾ ਹੁੰਦਾ, ਉਹਨਾਂ ਦਾ ਇਕੱਲਿਆਂ ਨਾਲ ਥੋੜ੍ਹਾ ਹੋਏਗਾ। ਕੋਈ ਵੀ ਐਮਐਲਏ ਅਗਰ ਹੈਗਾ, ਐਮਐਲਏ ਪੰਜਾਬ 'ਚ 92 ਨੇ, ਤੇ ਇਕੱਲੇ ਨੂੰ ਕੋਈ ਤਕਲੀਫ ਹੁੰਦੀ ਸੀ ਜਾਂ ਇਕੱਲੇ ਦਾ ਕੰਮ ਕਿਉਂ ਨਹੀਂ ਸੀ ਹੁੰਦੇ? ਇਸ ਕਰਕੇ ਇਹਦੇ ਬਾਰੇ ਜਾਣਕਾਰੀ ਜਾਂ ਸੀਐਮ ਸਾਹਿਬ ਦੇ ਸਕਦੇ ਨੇ ਜਾਂ ਉਹ ਖੁਦ ਦੇ ਸਕਦਾ ਹੈਗਾ, ਕਿਉਂਕਿ ਮੈਂ ਤੇ I am outsider, ਮੈਨੂੰ ਪਤਾ ਨਹੀਂ ਹੈਗਾ ਨਾ। ਇਸ ਕਰਕੇ ਉਹਨੂੰ ਦੱਸਣਾ ਚਾਹੀਦਾ ਕਿ ਤੇਰੇ ਕੰਮ ਕਿਉਂ ਨਹੀਂ ਸੀ ਹੁੰਦੇ।
ਅੱਛਾ, ਤੁਹਾਡੇ ਬਾਰੇ ਵੀ ਆ ਕਿਹਾ ਉਹਨਾਂ ਨੇ, ਕਹਿੰਦੇ ਕਿ ਜੇ ਮੋਹਿੰਦਰ ਭਗਤ ਵੀ ਹੈਗੇ ਨੇ ਤਾਂ ਉਹਨਾਂ ਦੀ ਤਾਂ ਬੜਾ ਵੱਡਾ ਮਹਿਲ ਹੈ, ਕਹਿੰਦੇ ਅਰਬਨ ਸਟੇਟ ਦੇ ਵਿੱਚ, ਗਰੀਬ ਲੋਕਾਂ ਦੇ ਨਾਲ ਉਹ ਨਹੀਂ ਗੱਲਬਾਤ ਕਰਕੇ ਰਾਜੀ, ਨਾ ਉਹ ਘਰ ਵੜ ਕੇ ਰਾਜੀ ਨੇ।
ਦੇਖੋ, ਇਸ ਜਨਤਾ ਦੀ ਜਿਹੜੀ ਹੈਗੀ ਹੈ, ਸਾਡੀ ਜਨਤਾ ਜੋ ਹੈ ਵੈਸਟ ਦੀ, ਬੱਚਾ ਬੱਚਾ ਜਾਣਦਾ ਹੈ, ਬੱਚਾ ਬੱਚਾ ਜਾਣਦਾ ਹੈ। ਸਾਡੇ ਘਰ 'ਚ ਕਦੇ ਜੰਦਰਾ ਨਹੀਂ ਵੱਜਿਆ, ਅਸੀਂ ਕਦੇ ਬੂਹਾ ਕੁੰਡੀ ਨਹੀਂ ਮਾਰੀ। ਹਮੇਸ਼ਾ ਜਿਹੜਾ ਵੀ ਆਂਦਾ ਹੈ, ਖੁੱਲਾ ਦਰਵਾਜ਼ਾ ਹੁੰਦਾ, ਸਿੱਧਾ ਅੰਦਰ ਆ ਕੇ ਮਿਲਦਾ ਹੈ। ਔਰ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਨਾਲੇ ਉਹਨੂੰ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਨਤਾ ਨੂੰ ਕਿਹੜੀ ਚੀਜ਼ ਜਿਹੜੀ ਨਹੀਂ ਪਤਾ ਹੈਗਾ। ਮੇਰੇ ਬਾਰੇ ਵੀ ਜਨਤਾ ਨੂੰ ਇੱਕ ਇੱਕ ਪਤਾ ਹੈ, ਬੱਚੇ ਬੱਚੇ ਨੂੰ ਪਤਾ ਹੈ। ਉਹਦੇ ਬਾਰੇ ਵੀ ਬੱਚੇ ਬੱਚੇ ਨੂੰ, ਜਨਤਾ ਨੂੰ ਸਭ ਨੂੰ ਪਤਾ ਹੈ ਕਿ ਕਿਹਦੇ ਮਹਿਲ ਨੇ, ਕਿਹਦੀਆਂ ਕੋਠੀਆਂ ਨੇ। ਕਿਸੇ ਵੇਲੇ ਨਾ ਗਰੀਬ ਆਦਮੀ ਜਿਹੜਾ ਹੈਗਾ, ਉਹ ਅਮੀਰ ਨਾਲੋਂ ਅਮੀਰ ਹੁੰਦਾ ਹੈ ਤੇ ਕਹਿੰਦਾ ਮੈਂ ਗਰੀਬ ਹਾਂ, ਔਰ ਵੈਸੇ ਜਿਹੜਾ ਬਹੁਤਾ ਅਮੀਰ ਹੋਏ, ਉਹ ਕਹਿੰਦਾ ਮੈਂ ਗਰੀਬ ਹਾਂ। ਠੀਕ ਹੈ ਕਿ ਨਹੀਂ? ਇਸ ਕਰਕੇ ਜਿਹੜਾ ਹੈਗਾ ਸਾਡੇ ਘਰ 'ਚ ਕੋਈ ਬੰਦਿਸ਼ ਨਹੀਂ ਹੈਗੀ। ਆਮ ਸਾਡਾ ਘਰ ਹੈਗਾ ਤੇ ਇਸ ਕਰਕੇ ਜਿਹੜਾ ਹੈਗਾ, ਤੇ ਜੇ ਉਹਨੇ ਘਰ ਬਦਲਣਾ, ਮੇਰੇ ਨਾਲ ਬਦਲ ਲਵੇ। ਉਹਦੇ ਘਰ ਮੈਂ ਆ ਕੇ ਰਹਿ ਲੈਣਾ, ਉਹ ਮੇਰੇ ਘਰ ਆ ਕੇ ਰਹਿ ਲਵੇ, ਮੈਨੂੰ ਕੋਈ ਇਹਦਾ ਕੋਈ ਇਤਰਾਜ਼ ਨਹੀਂ।
ਅਖੀਰ ਦੇ ਵਿੱਚ ਮੈਂ ਆਹੀ ਪੁੱਛਣਾ ਹੈ ਕਿ ਆਮ ਤੌਰ ਦੇ ਉੱਤੇ ਜ਼ਿਮਨੀ ਚੋਣਾਂ ਦੇ ਵਿੱਚ ਕਹਿੰਦੇ ਜ਼ਿਆਦਾਤਰ ਉਹਦਾ ਹੀ ਰਾਜ ਹੁੰਦਾ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ, ਪਰ ਤਾਂ ਵੀ ਕੰਟੈਸਟੈਂਟ ਜਿਹੜਾ ਉਹ ਟਫ ਆ ਜਾਂ ਕੰਪੀਟੀਸ਼ਨ ਟਫ ਆ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਪਹਿਲੀ ਗੱਲ ਤੇ ਹੈਗੀ ਹੈ ਕਿ ਜਿਹੜੀ ਜਨਤਾ ਹੈਗੀ ਹੈ ਨਾ, ਜਨਤਾ ਦੇਖੋ ਬਹੁਤ ਸਮਝਦਾਰ ਹੈ। ਅਸੀਂ ਕਿਸੇ ਟਾਈਮ ਜਨਤਾ ਦੇ ਬਾਰੇ ਅੰਡਰ ਐਸਟੀਮੇਟ ਕਰਨੇ ਆ, ਪਰ ਜਨਤਾ ਦੇਖੋ ਉਹ ਆਪਣੇ ਆਪ ਫੈਸਲਾ ਕਰਦੀ ਹੈ, ਸਹੀ ਕਰਦੀ ਹੈ। ਤੁਸੀਂ ਦੱਸੋ ਕਿ ਜਿਹੜਾ ਉਮੀਦਵਾਰ ਪਹਿਲੇ ਵਿਧਾਨ ਸਭਾ 'ਚ ਜ਼ਮਾਨਤ ਜ਼ਬਤ ਕਰਾ ਕਰਾ ਕੇ ਆਇਆ ਹੋਏ, ਅੱਜ ਇੱਥੇ ਆ ਕੇ ਐਮਪੀ ਬਣ ਕੇ ਚਲਾ ਗਿਆ, ਕਿਉਂ? ਜਨਤਾ ਨੇ ਮਹਿਸੂਸ ਕੀਤਾ ਹੋਣਾ ਵੀ ਇਹਨੂੰ ਅਸੀਂ ਐਮਪੀ ਬਣਾਉਣਾ ਹੈ। ਉਹਦੇ ਨਾਲ ਨਾਲ ਜਿਹੜਾ ਹੈਗਾ ਹੁਣ ਇਲੈਕਸ਼ਨ ਹੈਗਾ ਵਿਧਾਨ ਸਭਾ ਦਾ, ਜਨਤਾ ਨੂੰ ਪਤਾ ਹੈਗਾ ਕਿ ਜਿਹੜਾ ਸਰਕਾਰ ਦਾ ਐਮਐਲਏ ਹੋਏਗਾ, ਸਾਡੇ ਕੰਮ ਕੇਵਲ ਤਾਂ ਕੇਵਲ ਉਹ ਕਰਾ ਸਕਦਾ, ਬਾਕੀ ਹੋਰ ਕੋਈ ਨਹੀਂ ਕਰਾ ਸਕਦਾ। ਦੂਜੀਆਂ ਪਾਰਟੀਆਂ ਵਾਲੇ ਗੱਲਾਂ ਕਰ ਸਕਦੇ ਨੇ, ਲਾਰੇ ਲਾ ਸਕਦੇ ਨੇ ਔਰ ਕੰਮ ਨਹੀਂ ਕਰਾ ਸਕਦੇ। ਅੱਜ ਦੂਜੀਆਂ ਪਾਰਟੀਆਂ ਦੇ ਜਿਹੜੇ ਪਹਿਲਾਂ ਆਲਰੇਡੀ ਮੌਜੂਦਾ ਐਮਐਲਏ ਹੈਗੇ ਨੇ, ਉਹ ਘਰਾਂ 'ਚ ਬੈਠੇ ਨੇ, ਸਰਕਾਰੀ ਦਰਬਾਰਿਆਂ ਦੀ ਕੋਈ ਸੁਣਵਾਈ ਨਹੀਂ। ਸੋ ਲੋਕਾਂ ਨੇ ਇੱਕ ਹੋਰ ਉੱਦਾਂ ਦਾ ਬੰਦਾ ਇਕੱਠਾ ਨਹੀਂ ਕਰਨਾ ਹੈਗਾ। ਜੇ ਪਬਲਿਕ ਹੈ, ਸਭ ਜਾਣਤੀ ਹੈ, ਸਭ ਨੂੰ ਪਤਾ ਹੈ ਕਿ ਅਸੀਂ ਕੇਵਲ ਤਾਂ ਕੇਵਲ ਮੌਜੂਦਾ ਸਰਕਾਰ ਦਾ ਹੀ ਵਿਧਾਇਕ ਜਿਤਾਣਾ ਹੈ ਅਤੇ ਆਪਣੇ ਕੰਮ ਕਰਾਣੇ ਨੇ, ਕਿਉਂਕਿ ਸਮੱਸਿਆਵਾਂ ਦਾ ਹੱਲ ਅਗਰ ਹੈਗਾ ਤੇ ਮੌਜੂਦਾ ਸਰਕਾਰ ਦੇ ਵਿਧਾਇਕ ਕੋਲ ਹੀ ਹੈਗਾ ਔਰ ਹੋਏਗਾ।
ਠੀਕ ਹੈ,
ਬਹੁਤ ਬਹੁਤ ਧੰਨਵਾਦ।
ਬਿਲਕੁਲ, ਸਾਡੇ ਨਾਲ ਮੋਹਿੰਦਰ ਭਗਤ ਔਰ ਆਉਂਦੇ ਸਮੇਂ ਨੂੰ ਕੀ ਹਾਲਾਤ ਬਣਦੇ ਨੇ, ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.